ਬਹੁਤ ਬਹੁਤ ਖੁਸ਼ੀ ਹੈ।
ਸਾਥ ਦਿੱਤਾ ਜੀ ਮੇਰਾ, ਮੇਰੇ ਛੋਟੇ ਭਰਾ, ਮੇਰੇ ਵੱਡੇ ਭਰਾ, ਮੇਰੇ ਸੀਨੀਅਰ, ਸਾਰੀਆਂ ਮੇਰੀਆਂ ਬਾਹਾਂ ਨੇ। ਆਪਾਂ ਇਹਨਾਂ ਬਗੈਰ ਜ਼ੀਰੋ ਹੈਗੇ ਆ ਜੀ। ਵਕੀਲ ਭਾਈਚਾਰਾ ਹੋਵੇ ਤੇ ਇਹਨਾਂ ਵਰਗਾ ਹੋਵੇ, ਨਹੀਂ ਤੇ ਕਿਤੇ ਵੀ ਨਾ ਹੋਵੇ। ਜਿੱਤਾਂਗੇ ਜਦੋਂ ਮੌਕਾ ਦੇਣਗੇ। ਪਹਿਲਾਂ
विजय प्रताप सिंह को। खुशी लौट आएगी, खुशी आज भी है। कटारिया सर को कौन नहीं जानता भाई, पहली बार थोड़ी पारी खेल रहे हैं। तस्वीरें।
ਵੀਰਾਂ ਦਾ, ਸੀਨੀਅਰ, ਜੂਨੀਅਰ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ, ਜਿਨ੍ਹਾਂ ਨੇ ਇੰਨਾ ਮੈਨੂੰ ਇੱਜ਼ਤ ਮਾਨ ਬਖਸ਼ਿਆ। ਮੈਂ ਆਪਣੀ ਬਾਰ ਲਈ ਕੁਝ ਵਧੀਆ ਕੰਮ ਕਰਾਂਗਾ। ਇੱਕ ਵਾਰੀ ਜਿਹੜਾ ਉਹਨਾਂ ਨੇ ਮੈਨੂੰ ਮੌਕਾ ਦਿੱਤਾ, ਮੈਂ ਬਹੁਤ ਵਧੀਆ ਕੋਸ਼ਿਸ਼ ਕਰਾਂਗਾ, ਪੂਰੀ ਵੈਲਫੇਅਰ ਲਈ ਕੰਮ ਕਰਨਾ ਚਾਹੁੰਦਾ ਵਾਂ। Thanks ਲੋਟ। ਵੀਰ ਭਰਾਵਾਂ ਦਾ ਮਿਲਿਆ, ਮੈਂ ਬਹੁਤ ਕੁਝ ਕੋਸ਼ਿਸ਼ ਕਰਨਾ ਚਾਹਾਂਗਾ ਕਿ ਸਾਰੇ ਵੀਰ ਭਰਾਵਾਂ ਦੇ ਲਈ, ਚਾਹੇ ਸੀਨੀਅਰ ਹੋਣ ਚਾਹੇ ਜੂਨੀਅਰ ਹੋਣ, ਉਹਨਾਂ ਲਈ ਕੁਛ ਨਾ ਕੁਛ ਜ਼ਰੂਰ ਕੰਮ ਕਰਾਂ। ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਾਰੇ ਆਪਣੇ ਵੀਰ ਭਰਾਵਾਂ ਦਾ। Thanks ਲੋਟ।
बधाई मिलेगी ਤੁਹਾਨੂੰ। ਢੋਲ बजने लगे, ढोल बजने लगे हैं। मैं
ਉਹ ਜਿੱਤ ਗਏ ਆ, ਸਾਡੇ ਪ੍ਰਧਾਨ ਜੀ ਜਿੱਤ ਗਏ ਨੇ, ਸਾਡੇ ਜਿੱਤੇ ਹੋਏ ਆ।
तो एक तस्वीर है,
ਹਾਂਜੀ ਪ੍ਰਧਾਨ ਜੀ, ਫੇਰ ਬੰਦ ਕਰ ਦਈਏ।
जब तक आधिकारिक तौर पर ना पता चल जाए, ढोल तो अपने मर्जी ना बजाई। बजाओ।
ਬਹੁਤ ਧੰਨਵਾਦ।
ਇਹ ਮਿਲੀ ਇੰਨੀ ਵੱਡੀ ਕਾਮਯਾਬੀ ਲਈ ਮੈਂ ਬਾਰ ਮੈਂਬਰਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹ ਬਾਰ ਮੈਂਬਰਾਂ ਨੇ ਪ੍ਰੂਵ ਕਰ ਦਿੱਤਾ ਕਿ ਜੇ ਤੁਸੀਂ ਬਾਰ ਪ੍ਰਤੀ ਵਫਾਦਾਰ ਹੋ, ਕੰਮ ਕਰਦੇ ਹੋ, ਵਕੀਲਾਂ ਲਈ ਦਿਨ ਰਾਤ ਖੜੇ ਹੋ, ਬਾਰ ਮੈਂਬਰ ਕਦੀ ਤੁਹਾਨੂੰ ਨਹੀਂ ਨਾਰਾਜ਼ ਕਰਦੇ, ਹਾਰਨ ਨਹੀਂ ਦਿੰਦੇ। ਇਹ ਇੱਕ ਆਮ ਵਕੀਲ ਦੀ ਜਿੱਤ ਆ, ਸਾਰੇ ਵਕੀਲਾਂ ਦੀ ਜਿੱਤ ਆ। ਇਹ ਬਾਹਰ ਜਿੰਨੀਆਂ ਪੋਲੀਟੀਕਲ ਪਾਰਟੀ ਇਹ ਇੱਕ ਬੜੀ ਤਗੜੀ ਜਿੱਤ ਹੈਗੀ ਆ ਸਾਰੇ ਵਕੀਲਾਂ ਦੀ। ਕੰਮ ਨੂੰ ਜਿਤਾਇਆ ਵਕੀਲਾਂ ਨੇ, ਕੰਮ ਨੂੰ।
ਸ਼ੁਕਰੀਆ ਕਰਦਾ, ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਨਾਲ ਇੰਨਾ ਪਿਆਰ ਮਾਣ ਬਖਸ਼ਿਆ ਤੇ ਮਾਣ ਦਿੱਤਾ। ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਉਹਨਾਂ ਨੇ ਇੰਨੀ ਇੱਜ਼ਤ ਬਖਸ਼ੀ ਆ। ਪਰਮਾਤਮਾ ਦਾ ਸਭ ਤੋਂ ਪਹਿਲਾਂ ਧੰਨਵਾਦ, ਸ਼ੁਕਰ ਉਹਨਾਂ ਮਹਾਰਾਜ ਦਾ ਜਿਹਨੇ ਇੱਜ਼ਤ ਬਖਸ਼ੀ। ਪਹਿਲਾਂ ਵੀ ਕੰਮ ਕੀਤੇ, ਗਾਂਹ ਵੀ ਹੋਰ ਵੀ ਕੰਮ ਕਾਫੀ ਕਰਨ ਵਾਲੇ, ਉਹ ਵੀ ਕਰਾਂਗੇ। ਇਮਾਨਦਾਰੀ ਨਾਲ ਇਮਾਨਦਾਰੀ ਨਾਲ ਕੰਮ ਕਰਾਂਗੇ।
ਮਾਰ ਸਾਡੀ ਸ਼ਾਨ।
Thank you, thank you very much, thank you.
ਸਮਰਥਨ ਤੁਹਾਨੂੰ ਦਿੱਤਾ ਗਿਆ, ਉਹਨਾਂ ਵੱਲੋਂ ਕੀ ਮੈਸੇਜ ਦੇਣਾ ਚਾਹੋਗੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੈਂ ਕਹਿੰਦਾ ਮੇਰੇ ਛੋਟੇ ਵੀਰਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਮੇਰੀ ਮੈਂ ਦੱਸ ਨਹੀਂ ਸਕਦਾ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਤਹਿ ਦਿਲੋਂ ਧੰਨਵਾਦ ਮੇਰੇ ਸਾਰੇ ਵੀਰ ਭਰਾਵਾਂ ਦਾ।
ਇਹ ਜਿੱਤ ਅੰਮ੍ਰਿਤਸਰ ਦੇ ਇਹ ਜਿੱਤ ਹੈ ਜਿਹੜੀ ਅੰਮ੍ਰਿਤਸਰ ਦੇ ਬਾਰ ਐਸੋਸੀਏਸ਼ਨ ਦੇ ਹਰ ਉਸ ਮੈਂਬਰ ਦੀ ਹੈ ਜਿਨੇ ਅੱਜ ਇਹ ਸਾਬਿਤ ਕਰਤਾ ਕਿ ਬਾਹਰ ਦੀਆਂ ਸ਼ਕਤੀਆਂ ਜਿਹੜੀਆਂ ਹਰਾਉਣਾ ਚਾਹੁੰਦੀਆਂ ਸੀ, ਅੱਜ ਅੰਮ੍ਰਿਤਸਰ ਦੇ ਐਸੋਸੀਏਸ਼ਨ ਦੇ ਮੈਂਬਰਾਂ ਨੇ ਮੂੰਹ ਤੋੜ ਜਵਾਬ ਦਿੱਤਾ ਹੈ। ਮੈਂ ਅੰਮ੍ਰਿਤਸਰ ਬਾਰ ਦੇ ਹਰ ਮੈਂਬਰ ਦਾ ਦਿਲੋਂ ਸ਼ੁਕਰੀਆ ਅਦਾ ਕਰਦਾ ਔਰ ਔਰ ਇੱਕ ਪ੍ਰਣ ਕਰਦਾ ਕਿ ਅੱਗੇ ਤੋਂ ਵੱਧ ਕੇ ਵਕੀਲਾਂ ਦੀ ਇੱਜ਼ਤ, ਵਕੀਲਾਂ ਦੀ ਜਿਹੜੀ ਰਿਸਪੈਕਟ ਹੈ, ਉਹਦੇ ਲਈ ਲੜਾਈ ਲੜਾਂਗਾ ਔਰ ਲੜਦਾ ਰਵਾਂਗਾ।